ਨਾਮ ਮਨਜਿੰਦਰ ਸਿੰਘ ਹੈ ਜੀ ਤੇ ਮੈਂ ਮ੍ਰਿਤਕ ਦਾ ਚਾਚਾ। ਬਾਈ ਜੀ, ਘਟਨਾ ਇਹ ਵਾਪਰੀ, ਇਹ ਰਾਤ ਨੂੰ ਨਾ ਗਿਆਰਾਂ ਕੁ ਵਜੇ ਰੋਟੀ ਖਾ ਕੇ ਰਜਵਾੜੇ ਢਾਬੇ ਤੋਂ ਆ ਰਹੇ ਸੀ ਤੇ ਉਧਰੋਂ ਇਹਨਾਂ ਨੂੰ ਬਲੀਨੋ ਗੱਡੀ ਫੇਟ ਮਾਰ ਗਈ, ਮਤਲਬ ਕੱਟ ਮਾਰ ਕੇ ਇਹਨਾਂ ਦੇ ਗੱਡੀ ਅਨਬੈਲੈਂਸ ਹੋ ਗਈ ਤੇ ਗੱਡੀ ਬਾਈ ਜੀ ਉੱਥੇ ਬਹੁਤ ਜ਼ਿਆਦਾ, ਕੀ ਕਹੀਏ ਵੀ ਬਹੁਤ ਜ਼ਿਆਦਾ ਦਹਿਸ਼ਤ ਨਾਲ ਉੱਥੇ ਇਹਨਾਂ ਦੀ ਮ- ਮੌਤ ਹੋ ਗਈ ਮੌਕੇ ਤੇ।
ਆ ਸਾਰਾ ਬਾਈ ਉਹਦਾ ਸਿਰ ਹੀ ਆ ਹੈ, ਕੁਛ ਨਹੀਂ ਕਰਦਾ ਬਾਈ, ਉਹ ਗਾਡਰ ਹੀ ਲੋਹੇ ਦਾ।
ਕਰੂਗਾ ਹਨਾ ਬਾਈ ਇੱਥੇ ਯਾਰ, ਏਅਰ ਬੈਗ ਵੀ ਕੀ ਕਰੂਗਾ ਇੱਥੇ?
ਆ ਦੇ ਬਾਈ, ਆ ਸਾਰਾ ਜਵਾੜਾ ਜਵੂੜਾ ਇੱਥੇ ਹੀ ਪਿਆ, ਆ ਸਾਰਾ ਕੁਝ ਇੱਥੇ ਹੀ ਪਿਆ।
ਖਤਮ ਹੀ ਹੋ ਗਈ।
ਇੱਕ ਗੱਲ ਆ ਬਾਈ, ਜਿੰਨਾ ਬੰਦਾ ਚੰਗਾ ਹੋਊ ਨਾ ਉਨਾ ਹੀ ਡਰਾਈਵਰ ਬਚ ਗਿਆ।
ਡਰਾਈਵਰ ਬਚ ਗਿਆ ਹੈ। ਕਮਾਲ ਹੋ ਗਈ ਯਾਰ ਹੈ।
ਬੜੀ ਤਾਂ ਕਨੈਕਟਰ ਸਾਈਡ ਤੋਂ ਆ ਬਾਈ ਇਹ।
ਅੱਛਾ, ਕਨੈਕਟਰ ਸਾਈਡ ਤੋਂ ਬੜੀ ਸੀ ਤਾਂ ਇਹ ਫਿਰ।
ਇਹ ਨਾ ਜਦੋਂ ਹੁਣ ਮੰਨ ਲਓ ਗੱਡੀ।
ਤੇ ਇਹੀ ਬੰਦਾ ਸੀ ਬਾਈ ਜਿਹੜਾ ਪਰਿਵਾਰ ਨੂੰ ਚਲਾ ਰਿਹਾ ਸੀ। ਇਹਦੀਆਂ ਦੋ ਭੈਣਾਂ ਨੇ ਤੇ ਮਾਤਾ ਪਿਤਾ ਗਾ, ਉਹ ਉਹਨਾਂ ਦੇ ਸਾਰੇ ਬਿਮਾਰੀ ਬਿਮਾਰ ਨੇ, ਉਹਨਾਂ ਮੈਡੀਕਲ ਚੱਲਦੀ ਆ। ਕੱਲ੍ਹ ਹੀ ਮੇਰੀ ਗੱਲ ਹੋਈ ਸੀ, ਕਹਿੰਦਾ ਚਾਚਾ ਵੀ ਆਪਣੇ ਘਰੇ ਤਾਂ ਚਾਰ ਬਿਮਾਰ ਨੇ, ਮੈਂ ਕਮਾਈ ਦਾ ਸਾਧਨ ਹੋਰ ਬਣਾਉਣਾ। ਆਹ ਗੱਲਾਂ ਕਰਦੇ ਕਰਦੇ ਆਹ ਤਾਂ ਯਾਦ ਹੀ ਨਹੀਂ ਸੀ ਬਾਈ ਸਾਡੇ ਵੀ ਐਂ ਹੋ ਜਾਊਗਾ। ਇਕੱਲਾ ਪੁੱਤ ਸੀ, ਕਮਾਈ ਦਾ ਸਾਧਨ ਇਹੀ ਸੀਗਾ, ਹੋਰ ਹੈ ਨਹੀਂ ਬਾਈ। ਬਹੁਤ ਮਾੜੀ ਘਟਨਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਮੰਗ ਚਾਹੁੰਦੇ ਬਾਈ ਉਹ ਗੱਡੀ ਤੇ ਪਰਚਾ ਹੋਵੇ, ਜਿਹੜੀ ਉਹਦੀ ਭਾਲ ਕੀਤੀ ਜਾਵੇ, ਪਰਚਾ ਹੋਵੇ, ਬੰਦੇ ਤੇ ਪਰਚਾ ਹੋਵੇ ਤੇ ਸਾਨੂੰ ਆਰਥਿਕ ਤੌਰ ਤੇ ਵੀ ਸਾਡੀ ਸਹਾਇਤਾ ਕੀਤੀ ਜਾਵੇ।
ਪੁਲਿਸ ਵੱਲੋਂ ਪਰਚਾ ਦਰਜ ਕਰ ਲਿਆ?
ਹਾਂਜੀ, ਉਹ ਕਹਿੰਦੇ ਜੀ ਸਾਡੀ ਕਾਰਵਾਈ ਚੱਲ ਰਹੀ ਆ, ਕਰ ਰਹੇ ਆ ਸਾਰਾ ਕੁਛ ਤੇ ਬਹੁਤ ਸਹਿਯੋਗ ਦੇ ਰਿਹਾ ਸਾਰੇ।
ਸਾਡੇ ਇਸ ਬੱਚ- ਮੇਰਾ ਨਾਮ ਗੁਰਜੰਟ ਸਿੰਘ ਹੈ।
ਸਰ, ਕੀ ਨਾਮ ਹੈ ਤੁਹਾਡਾ?
ਸਾਡੇ ਬੱਚੇ ਦਾ ਨਾਮ ਮੱਖਣ ਸਿੰਘ ਸੀਗਾ ਤੇ ਇਹ ਕਰੀਬ ਰਾਤ ਨੂੰ ਨੌ ਕੁ ਵਜੇ ਰਜਵਾੜੇ ਢਾਬੇ ਤੇ ਧਨੌਲੇ ਖਾਣਾ ਖਾਣ ਵਾਸਤੇ ਗਿਆ ਸੀਗਾ ਤੇ ਜਦੋਂ ਉੱਥੋਂ ਖਾਣਾ ਖਾ ਕੇ ਵਾਪਸ ਆ ਰਹੇ ਸੀ ਤਾਂ ਪਿੱਛੋਂ ਜਦੋਂ ਇਹ ਵਾਪਸ ਆ ਰਹੇ ਤਾਂ ਪਿੱਛੋਂ ਤੇਜ਼ ਰਫ਼ਤਾਰ ਬਲੈਨੋ ਗੱਡੀ ਆਈ, ਜਿਸ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਕਾਰਨ ਕਿਹੜਾ ਸੀਗਾ ਕਿ ਰੋਡ ਦੇ ਉੱਤੇ ਬਣਿਆ ਹੋਇਆ ਜਿਹੜਾ ਪਿੱਲਰ ਸੀਗਾ, ਉਹ ਪਿੱਲਰ ਗੱਡੀ ਨੂੰ ਕ੍ਰਾਸ ਕਰਦਾ ਹੋਇਆ ਇਹਦੇ ਸਿਰ ਵਿੱਚ ਦੀ ਪਾਰ ਹੋ ਗਿਆ ਤੇ ਜਿਸ ਕਾਰਨ ਮੌਕੇ ਤੇ ਹੀ ਇਸ ਦੀ ਮੌਤ ਹੋ ਗਈ ਹੈ। ਤੇ ਬਾਕੀ ਜੋ ਪਰਿਵਾਰ ਦੇ ਵਿੱਚ
ਇਹ ਕਿੰਨੇ ਜਾਣੇ ਸੀ ਤੇ ਕਿੰਨੇ ਗੰਭੀਰ ਜ਼ਖਮੀ ਹੋਏ ਸੀ ਇਹ?
ਤੇ ਇਹ ਦੋ ਜਾਣੇ ਸੀ ਗੱਡੀ ਦੇ ਵਿੱਚ, ਦੂਸਰਾ ਇਹਦਾ ਦੋਸਤ ਸੀ ਮੁੰਡਾ ਜੋ ਆਪਣੇ ਅਮ, ਪ੍ਰਦੀਪ ਡਾਕਟਰ ਦੇ ਉੱਥੇ ਦਾਖਲ ਕੀਤਾ ਹੋਇਆ ਤੇ ਉਹਦੀ ਵੀ ਬਾਂਹ ਫ੍ਰੈਕਚਰ ਹੋ ਗਈ ਹੈ ਤੇ ਸਿਰ 'ਚ ਟਾਂਕੇ ਹਨ। ਠੀਕ ਹੈ, ਇਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤੇ
ਤੇ ਪਰਿਵਾਰ ਨੂੰ ਕਿਵੇਂ ਕੀ ਕਹਿਣਾ, ਪੁਲਿਸ ਵੱਲੋਂ ਕਾਰਵਾਈ ਕੀਤੀ ਜਾਈ ਇਹਦੀ?
ਪੁਲਿਸ ਤੋਂ ਅਸੀਂ ਇਹੀ ਇਨਸਾਫ ਦੀ ਮੰਗ ਕਰਦੇ ਹਾਂ ਕਿ ਪਰਿਵਾਰ ਦੇ ਵਿੱਚ ਇਹੀ ਇਕੱਲਾ ਬੱਚਾ ਕਮਾਉਣ ਵਾਲਾ ਸੀਗਾ, ਕਿਉਂਕਿ ਦੋ ਭੈਣਾਂ ਦਾ ਇਕੱਲਾ ਭਰਾ ਸੀਗਾ ਇਹ, ਦੋ ਪਰਿਵਾਰਾਂ ਦਾ ਇਕੱਲਾ ਪੁੱਤ ਸੀਗਾ। ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਉਸ ਤੇ ਵੱਧ ਤੋਂ ਵੱਧ ਕਾਰਵਾਈ ਕਰਕੇ, ਖਿਲਾਫ ਜੋ ਵੀ ਹੈ ਕਾਰਵਾਈ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ ਤਾਂ ਕਿ ਪਰਿਵਾਰ ਦੀ ਆਰਥਿਕ ਮਦਦ ਹੋ ਸਕੇ ਜੀ।
ਜੀ ਮੈਂ ਹੌਲਦਾਰ ਜਸਪਾਲ ਸਿੰਘ, ਥਾਣਾ ਧਨੌਲਾ ਜੀ। ਇੱਕ ਰਾਤ ਧਨੌਲਾ ਪੁਲ ਦੇ ਇੱਕ ਨੇੜੇ ਇੱਕ ਐਕਸੀਡੈਂਟ ਹੋਇਆ ਸੀਗਾ ਜੀ, ਜਿਹਦਾ ਸਾਨੂੰ ਅੱਜ ਰੁੱਕਾ ਮਸੂਲ ਹੋਇਆ ਜੀ, ਜਿਹਦੇ ਵਿੱਚ ਗੱਡੀ ਤੋਂ ਰਜਵਾੜਾ ਢਾਬੇ ਤੋਂ ਦੋ ਲੜਕੇ ਰਿਸ਼ਤੇਦਾਰਾਂ ਨਾਲ ਉਹਦੇ ਨਾਲ ਖਾਣਾ ਖਾ ਕੇ ਖਾ ਕੇ ਆ ਰਹੇ ਸੀਗੇ ਤੇ ਜਿਹਦੇ ਵਿੱਚ ਦਵਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਗੱਡੀ ਚਲਾ ਰਿਹਾ ਸੀਗਾ ਤੇ ਜੋਧ ਸਿੰਘ ਪੁੱਤਰ ਸੁਖਪਾਲ ਸਿੰਘ ਉਹਦੇ ਨਾਲ ਬੈਠਾ ਸੀਗਾ। ਜਦੋਂ ਕਿ ਉਹ ਅ, ਰਾਜਗੜ੍ਹ ਕੱਟ ਤੋਂ ਥੋੜ੍ਹਾ ਅੱਗੇ ਪਹੁੰਚੇ ਪੁਲ ਦੇ ਕੋਲ, ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਨਾਲ ਬਲੀਨੋ ਨੰਬ- ਗੱਡੀ ਆ ਰਹੀ ਸੀਗੀ, ਜਿਹਨੇ ਕਿ ਉਹਨਾਂ ਨੂੰ ਫੇਟ ਮਾਰੀ। ਇਹਨਾਂ ਦੀ ਗੱਡੀ ਦਾ ਬੈਲੈਂਸ ਹਿੱਲਣ ਕਰਕੇ ਇਹ ਜਿਹੜੀ ਪੁਲ ਦੇ ਨਾਲ ਰੇਲਿੰਗ ਲੱਗੀ ਸੀ, ਉਹਦੇ ਉੱਪਰ ਚੜ੍ਹ ਗਈ ਤੇ ਇਹਦੇ ਨਾਲ ਇਹਨਾਂ ਦੇ ਕਾਫੀ ਸੱਟਾਂ ਲੱਗੀ। ਇਹ ਇੱਕ ਜਾਣੇ ਦੀ ਇਹਨਾਂ ਵਿੱਚ ਡੈਥ ਹੋ ਚੁੱਕੀ ਹੈ ਜੀ, ਜੋਧ ਸਿੰਘ ਪੁੱਤਰ ਸੁਖਪਾਲ ਸਿੰਘ, ਜਿਹੜਾ ਬਰਨਾਲੇ ਦਾ ਰਹਿਣ ਵਾਲਾ ਸੀਗਾ, ਤੇ ਦਵਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਬਰਨਾਲਾ, ਤੇ ਉਹਨਾਂ ਦਾ ਇਲਾਜ ਚੱਲ ਰਿਹਾ ਨਹੀਂ ਸਰ। ਫਿਲਹਾਲ ਉਹ ਗੱਡੀ ਮੌਕੇ ਤੋਂ ਫਰਾਰ ਹੋ ਗਈ ਸੀਗੀ ਤੇ ਅਸੀਂ ਮੁਕੱਦਮਾ ਨੰਬਰ ਇੱਕ ਸੌ ਚੁਹੱਤਰ ਅਮ, ਥਾਣਾ ਧਨੌਲਾ ਦਰਜ ਕਰਕੇ ਕਾਰਵਾਈ ਕਰ ਰਹੇ ਹਾਂ ਤੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਬ- ਵਾਰਸਾਂ ਦੇ ਹਵਾਲੇ ਕਰ ਰਹੇ ਹਾਂ ਲਾਸ਼।